ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭਰਵੇਂ ਬੈਂਗਣ। ਉਸ ਲਈ ਆਪਾਂ ਛੋਟੇ ਛੋਟੇ ਬੈਂਗਣ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਸੁਕਾ ਲਿਆ ਹੈ। ਇਹ ਬਹੁਤ ਹੀ ਸੌਖੀ ਰੈਸਪੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਾਂ ਲਿਆਏ ਨਮਕ, ਲਾਲ ਮਿਰਚਾਂ, ਹਲਦੀ ਪਾਊਡਰ ਤੇ ਗਰਮ ਮਸਾਲਾ। ਇਹਨਾਂ ਚਾਰਾਂ ਨੂੰ ਮਿਕਸ ਕਰ ਲਿਆ ਹੈ। ਬਸ ਇਹ ਇੰਨੀਆਂ ਕੁ ਚੀਜ਼ਾਂ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਇਹਨਾਂ ਵਿੱਚ ਕੱਟ ਲਗਾਵਾਂਗੇ। ਇਸ ਵਿੱਚ ਆਪਾਂ ਇੱਦਾਂ ਕੱਟ ਲਗਾ ਲੈਣੇ ਨੇ, ਚਾਰ ਸਾਈਡਾਂ ਹੋ ਜਾਣ, ਤੇ ਇਸ ਵਿੱਚ ਆਪਾਂ ਮਸਾਲਾ ਭਰ ਦੇਵਾਂਗੇ। ਸਾਰੇ ਬੈਂਗਣਾਂ ਵਿੱਚ ਇੱਦਾਂ ਹੀ ਕੱਟ ਲਗਾ ਕੇ ਮਸਾਲਾ ਭਰ ਦੇਵਾਂਗੇ। ਹੁਣ ਇਸ ਵਿੱਚ ਸਾਰੇ ਬੈਂਗਣਾਂ ਵਿੱਚ ਆਪਾਂ ਇੱਦਾਂ ਕੱਟ ਲਗਾ ਲਏ ਨੇ ਤੇ ਇਹਨਾਂ ਦੀਆਂ ਆਪਾਂ ਡੰਡੀਆਂ ਨੂੰ ਕੱਟ ਦਿੱਤਾ ਹੈ। ਹੁਣ ਇਸ ਵਿੱਚ ਮਸਾਲਾ ਫਿਲ ਕਰਾਂਗੇ। ਆਪਾਂ ਸਾਰਿਆਂ ਨੂੰ ਇੱਦਾਂ ਚਾਰੇ ਪਾਸੇ ਭਰ ਲਿਆ ਹੈ ਬੈਂਗਣਾਂ ਨੂੰ। ਦੂਜੇ ਪਾਸੇ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਿਆ ਹੈ ਤੇ ਇਸ ਨੂੰ ਗਰਮ ਹੋਣ ਲਈ ਰੱਖ ਦਿੱਤਾ। ਜਦੋਂ ਇਹ ਗਰਮ ਹੋ ਗਿਆ, ਇਸ ਨੂੰ ਮੀਡੀਅਮ ਆਂਚ ਤੋਂ ਸਲੋ ਆਂਚ ਦੇ ਵਿੱਚ ਪਕਾਵਾਂਗੇ। ਇਸ ਨੂੰ ਕੱਜ ਕੇ ਪਕਾਉਣਾ ਹੈ, ਢੱਕਣ ਰੱਖ ਕੇ ਪਕਾਉਣਾ ਹੈ ਕਵਰ ਕਰਕੇ, ਤਾਂ ਕਿ ਇਹ ਆਪਣੇ ਆਪ ਹੀ ਸੌਫਟ ਹੋ ਜਾਣ। ਤੇਲ ਆਪਣਾ ਗਰਮ ਹੋ ਰਿਹਾ ਹੈ। ਜੋ ਆਪਣਾ ਮਸਾਲਾ ਵੱਧ ਗਿਆ, ਇਸ ਨੂੰ ਇਸ ਦੇ ਉੱਪਰ ਪਾ ਦੇਵਾਂਗੇ ਜਦੋਂ ਇਹਨਾਂ ਨੂੰ ਕੜਾਹੀ ਵਿੱਚ ਪਾ ਦਿੱਤਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਸ ਵਿੱਚ ਕੋਈ ਪਿਆਜ਼, ਕੋਈ ਲਸਣ ਵਗੈਰਾ ਦੀ ਜ਼ਰੂਰਤ ਨਹੀਂ ਪੈਂਦੀ। ਬਸ ਇਸ ਨੂੰ ਇਹ ਬਸ ਮਸਾਲਿਆਂ ਤੋਂ ਹੀ ਤਾਂ ਬਣ ਕੇ ਤਿਆਰ ਹੋ ਜਾਂਦਾ ਹੈ। ਗੈਸ ਨੂੰ ਆਪਾਂ ਸਲੋ ਕਰ ਲਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਆਹ ਭਰੇ ਹੋਏ ਬੈਂਗਣਾਂ ਨੂੰ ਪਾਵਾਂਗੇ।
ਇੱਕ ਮਿੰਟ ਲਈ ਢੱਕ ਦੇਵਾਂਗੇ, ਫਿਰ ਕੜਛੀ ਨਾਲ ਇਸ ਦੀ ਆਪਾਂ ਸਾਈਡ ਚੇਂਜ ਕਰ ਦਾਂਗੇ। ਉਸ ਦੇ ਉੱਪਰ ਜਦੋਂ ਸਾਈਡ ਚੇਂਜ ਕਰ ਦਿੱਤੀ, ਉਸ ਦੇ ਉੱਪਰ ਫਿਰ ਇਹ ਬਚਿਆ ਹੋਇਆ ਮਸਾਲਾ ਪਾਵਾਂਗੇ। ਆਪਾਂ ਨੂੰ 1 ਤੋਂ 2 ਮਿੰਟ ਹੋ ਚੁੱਕੇ ਨੇ। ਹੁਣ ਇਸ ਦੀ ਸਾਈਡ ਚੇਂਜ ਕਰਾਂਗੇ ਆਪਾਂ ਹਲਕੇ ਹੱਥ, ਤਾਂ ਕਿ ਦੂਸਰੇ ਪਾਸੇ ਵੀ ਗਰੀਸ ਹੋ ਜਾਣ ਥੋੜ੍ਹਾ ਜਿਹਾ ਤੇਲ ਨਾਲ। ਸਾਰਿਆਂ ਨੂੰ ਇੱਦਾਂ ਚਲਾ ਲਾਂਗੇ। ਇਸ ਦੇ ਉੱਪਰ ਹੁਣ ਬਚਿਆ ਹੋਇਆ ਮਸਾਲਾ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਭਰ ਜਾਣ ਫੇਰ ਤੋਂ ਮਸਾਲੇ ਦੇ ਵਿੱਚ। ਫੇਰ ਇਸ ਨੂੰ ਚਲਾਵਾਂਗੇ। ਇਸ ਨੂੰ ਢੱਕ ਕੇ ਪਕਾਵਾਂਗੇ ਹੁਣ। ਇਸ ਨੂੰ ਮੀਡੀਅਮ ਟੂ ਸਲੋ ਆਂਚ ਤੇ ਹੀ ਪਕਾਉਣਾ ਹੈਗਾ, ਜ਼ਿਆਦਾ ਤੇਜ਼ ਨਹੀਂ ਕਰਨਾ। ਇਹ ਆਪਣੇ ਆਪ ਹੀ ਪੱਕ ਕੇ ਤਿਆਰ ਹੋ ਜਾਂਦੇ ਨੇ। ਇਹਨਾਂ ਨੂੰ ਹੁਣ ਆਪਾਂ ਹਲਕੇ ਹੱਥ ਨਾਲ ਫੇਰ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ ਤਾਂ ਕਿ ਫੇਰ ਦੂਜੀ ਸਾਈਡ ਤੋਂ ਵੀ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਸੌਫਟ ਹੋ ਚੁੱਕੇ ਨੇ। ਫੇਰ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਇਸ ਨੂੰ ਇੱਕ ਵਾਰੀ ਫੇਰ ਚਲਾ ਹਲਕੇ ਹੱਥਾਂ ਨਾਲ ਚਲਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਣ ਤੇ ਪੱਕ ਜਾਣ। ਆਪਣੇ ਭਰਵੇਂ ਬੈਂਗਣਾਂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਤੇ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਕਿਉਂਕਿ ਇਹ ਬਹੁਤ ਸੌਖੀ ਬਣ ਕੇ ਤਿਆਰ ਹੋ ਜਾਂਦੀ ਹੈ।